ਕੈਪਟਨ ਸਾਹਿਬ ਆ ਨਾ ਪੰਥ ਨਹੀਂ ਹੈਗਾ, ਆ ਪੰਥ ਆਇਆ, ਗੁਰੂ ਮਹਾਰਾਜ ਦੇ ਬੱਚੇ ਆਏ ਆ ਤੇ ਕਿਤੇ ਦਰਸ਼ਨ ਦੇ ਫਿਰ ਸਵਾਦ ਫੇਰ ਆਉਂਦਾ, ਮਗਰੋਂ ਆਰ ਨਾ ਕਰੀ, ਸਾਹਮਣੇ ਆ ਤੇ ਤੈਨੂੰ ਦੱਸੀਏ ਪੰਥ ਕੀ ਹੁੰਦਾ ਆ।
ਪੰਥ ਆਇਆ ਜੀ। ਹੁਣ ਅੰਦਰ ਨਾ ਵੜ, ਡਰਦਾ ਕਿਉਂ ਆਣਾ?
ਮਝੈਲ ਆਈ
ਹੁਣ ਚਾਹੇ ਤੂੰ ਹੈ ਨਹੀਂ ਚਾਹੇ ਅਸੀਂ ਹੈ ਨਹੀਂ ਗਏ।
ਹੋਰ, ਮੈਂ ਤੇਰੀ ਸਿਆਣੀ ਉਮਰ ਆ, ਬਾਕੀ ਤੂੰ ਬਾਬੇ ਜਰਨੈਲ ਸਿੰਘ ਦੀ ਫੋਟੋ ਲਾ ਕੇ ਵੱਡੀ ਗਲਤੀ ਕੀਤੀ, ਇਹਨੂੰ ਬੱਜਰ ਕਰੈਟ ਆਂਦੇ ਆ। ਤੇ ਜੇ ਹੁਣ ਅਸੀਂ ਆਏ ਆ ਨਾ ਤੇ ਦੋ ਦੋ ਹੱਥ ਕਰਨੇ ਤੇ ਲੈ ਆ ਬਾਉਂਸਰ ਵੀ ਆਪਦੇ ਨਾਲ।
ਤੇ ਪਿਓ ਦਾ ਪੁੱਤ ਇੱਥੇ ਆ।
ਜੇ ਪਿਓ ਦਾ ਇੱਕ ਦਾ ਨਾ ਤੇ ਕੱਲੇ ਨਾ ਕੱਲਾ ਵੱਜੇ,
ਤੇ ਜਿਹੜਾ ਗੁਰਦੁਆਰਾ ਦਾ ਕਬਜ਼ਾ ਉਹ ਵੀ ਛਡਾਉਣਾ।
ਤੇ ਗੁਰਦੁਆਰੇ ਦਾ ਕਬਜ਼ਾ ਵੀ ਤੇਰੇ ਤੋਂ ਲੈ ਲੈਣਾ ਈ।
ਬੋਲੇ ਸੋਹਣਿਆ।
ਭਾਈ, ਇਹ ਤੁਸੀਂ ਤਗੜੇ ਆ, ਤੁਹਾਡੇ ਜੋੜੇ ਚੰਗੇ ਆ ਤੇ ਸਾਰਿਆਂ ਦੇ ਨਹੀਂ ਚੰਗੇ ਹੁੰਦੇ, ਬਾਕੀਆਂ ਦੇ ਟੁੱਟੇ ਹੁੰਦੇ ਆ।
ਕੋਈ ਨਹੀਂ, ਉਹ ਬਾਬਿਓ ਬਾਬਿਓ।
ਗੱਡੀ ਵਾਹਿਗੁਰੂ ਤੁਹਾਡੀ ਕਿੱਥੇ?
ਤੁਸੀਂ ਜਾਓ ਪਿੱਛੇ।
ਬਾਬਾ ਜੀ ਕਾਲੇ ਨਹੀਂ ਪੈਂਦਾ ਹੁੰਦਾ। ਟਰਾਲੀ ਵੇਲਣੇ ਆਏ, ਸਾਡੇ ਵੇਲਣਿਆਂ ਦੇ ਨਾਲ ਆਏ ਆ।
ਵੇਲੇ ਤੋਂ ਆਏ ਸੀ ਫਿਰ।
ਆ ਇੱਕ ਇੱਕ ਵੇਲਣਾ ਉਹ ਉਹ ਗੇਟ ਤੇ ਲੱਗਾ, ਇੱਕ ਇੱਧਰ ਹੈ, ਇੱਧਰ ਲੱਗਾ ਵੇਲਣਾ। ਉਹਨਾਂ ਦੇ ਸਾਡੇ ਨਾਲ ਆਏ, ਪਿੰਡ ਸਾਡੇ ਦੇ ਆ, ਸਖਵਾਲ ਮਣਾ ਲੱਗੇ ਫਿਰ ਗੋਬਿੰਦਪੁਰ ਵੇਲਣੇ ਵੇਲਣੇ ਆਓ ਅੱਗੇ।
ਉਹ ਜਿਹੜੇ ਰੋਹ ਵਾਲੇ ਵੇਲਣੇ ਲੱਗੇ ਉਹਨਾਂ ਨਾਲ ਆਏ।
ਹਾਂਜੀ ਹਾਂਜੀ।
ਉਹ ਸਾਡੇ ਆਪਣੇ ਉਹਨਾਂ ਦੇ ਬੰਦੇ ਆਏ।
ਪਰ ਆਪਾਂ ਸੇਵਾ ਤੋਂ ਨਹੀਂ ਕਿਸੇ ਨੂੰ ਰੋਕਦੇ, ਬੇਨਤੀ ਹੈ, ਸੇਵਾ ਤੋਂ ਨਹੀਂ ਕਿਸੇ ਨੂੰ ਰੋਕਦੇ। ਮਹਾਰਾਜ ਜੀ, ਸੇਵਾ ਤੋਂ ਨਹੀਂ ਰੋਕਦੇ, ਪਰ ਸੇਵਾ ਕਰਨ ਦਾ ਤੁਹਾਨੂੰ ਘੱਟ ਤੋਂ ਘੱਟ ਜਿਹੜਾ ਚੀਜ਼ ਆ ਉਹ ਪਰੰਪਰਾ ਜਿਹੜੀ ਸੇਵਾ ਦੀ ਉਹ ਰੱਖੋ। ਤਰੀਕਾ ਅੰਦਰ ਪੁੱਛ ਲਓ, ਜੋੜਾ ਘਰ ਦੇ ਹੀ ਤੁਹਾਨੂੰ ਦੇ ਦਾਂਗੇ ਜਗ੍ਹਾ, ਤੁਸੀਂ ਉੱਥੇ ਬੈ
ਨਹੀਂ, ਧੱਕਾ ਤੇ ਤੁਸੀਂ ਕੀਤਾ। ਚਲੋ ਚਲੋ, ਕੋਈ ਨਹੀਂ, ਚਲੋ ਚਲੋ
ਦਿੱਲੀ ਵਾਲਿਆਂ ਦੇ, ਦਿੱਲੀ ਵਾਲੇ ਬਾਬਿਆਂ ਨਾਲ ਸੰਪਰਕ ਕਰ ਲਓ ਤੁਸੀਂ, ਉਹਨਾਂ ਨਾਲ ਕਰੋ ਸੰਪਰਕ, ਉਹਨਾਂ ਨਾਲ ਕਰੋ। ਬਾਬੇ ਨੂੰ ਬੁਲਾਓ ਦਿੱਲੀ ਵਾਲਿਆਂ ਨੂੰ।
ਅਚਲ ਸਾਹਿਬ ਵਾਲੇ ਬਾਬੇ ਨੇ ਘੱਲਿਆ, ਉਹ ਉਹਨਾਂ ਨਾਲ
ਨਹੀਂ, ਉਹਨਾਂ ਨਾਲ ਗੱਲ ਕਰੋ ਤੁਸੀਂ, ਉਹਨਾਂ ਦੇ ਸੇਵਾਦਾਰ ਜੇ ਤੇ ਸਾਨੂੰ ਪਹਿਲਾਂ ਦੱਸੋ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ।
ਸਮਾਨ ਉਹਨਾਂ ਨੇ ਘੱਲਿਆ। ਚਲੋ ਪਿੱਛੋਂ ਵਾਲੇ ਸਮਾਨ ਵੇਲਣੇ ਵੀ ਉਹਨਾਂ ਘੱਲੇ ਆ। ਅਚਲ ਸਾਹਿਬ ਬਟਾਲੇ ਦੇ ਲਾਗੇ ਅਚਲ ਸਾਹਿਬ ਨਾ।
ਹਾਂਜੀ ਜਥੇਦਾਰ ਜੀ, ਇੱਥੇ ਵਿਵਾਦ ਕੱਲ Santa di foto ਨੂੰ ਲੈ ਕੇ ਪਹੂਵਿੰਡ ਸਾਹਿਬ ਗੁਰਦੁਆਰਾ ਸਾਹਿਬ ਵਿਵਾਦ ਹੋਇਆ ਵਾ, ਤੁਸੀਂ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲੋਂ ਤਾਂ ਅਸੀਂ ਨਤਮਸਤਕ ਹੋਣ ਆਏ ਆ, ਜਿੱਥੇ ਅੱਜ ਤਿੰਨ ਦਿਨ ਤੋਂ ਸੰਗਤਾਂ ਨੇ ਬੜੀ ਅਮਨ ਸ਼ਾਂਤੀ ਨਾਲ, ਬੜੇ ਪ੍ਰੇਮ ਸ਼ਰਧਾ ਭਾਵਨਾ ਨਾਲ ਇੱਥੇ ਦਰਸ਼ਨ ਕੀਤੇ ਆ। ਅਨੋਖੇ ਸ਼ਹੀਦ baba deep singh ji ਦਾ ਜਨਮ ਦਿਹਾੜਾ, ਜਿਹੜਾ ਸਾਲਾਨਾ ਜਨਮ ਦਿਹਾੜਾ, ਉਹ ਮਨਾਇਆ ਗਿਆ ਹੈ। ਔਰ ਨਾਲ ਦੀ ਨਾਲ ਅੱਜ ਇੱਥੇ ਪਹੁੰਚਣ ਦਾ ਕਾਰਨ ਜਿਹੜੀਆਂ ਸਾਡੀਆਂ ਹਮ ਖਿਆਲੀ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਹੈ, ਸੰਗਤ ਪਹੁੰਚੀ ਹੈ, ਜਿਹੜੀ ਕੌਮ ਹੁੰਦੀ ਹੈ, ਕੌਮ ਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਹੈ ਜਿਹੜੀਆਂ ਜਿਨ੍ਹਾਂ ਦਾ ਰੋਸ ਵਾਜਬ ਹੁੰਦਾ ਹੈ ਤੇ ਉਹਨੂੰ ਕਲੀਅਰ ਕਰਨ ਵਾਸਤੇ ਕੌਮ ਜਿਹੜੀ ਆ ਉਸ ਘਟਨਾ ਵਾਲੇ ਥਾਂ ਤੇ ਪਹੁੰਚਦੀ ਹੈ। ਜਿਸ ਤਰੀਕੇ ਨਾਲ ਅੱਜ ਇੱਥੇ ਪਹੁੰਚੇ ਆ, ਇਹ ਪਹਿਲੀ ਵਾਰ ਇੱਥੋਂ ਦੀ ਮੈਨੇਜਮੈਂਟ, ਇੱਥੋਂ ਦੀ ਕਮੇਟੀ ਨੇ ਇਹ ਸਾਬਤ ਕੀਤਾ ਹੈ ਕਿ ਉਹ ਜਿਹੜਾ ਅਠਾਰਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਕਿੰਨਾ ਜ਼ਹਿਰ ਉਗਲਦੇ ਆ। ਸੋ ਮੈਂ ਸਮਝਦਾ ਹਾਂ ਕਿ ਜੇ ਸਾਡੀਆਂ ਸੰਪਰਦਾਵਾਂ ਜਾਂ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਇਸ ਤਰ੍ਹਾਂ ਕਰਨਗੀਆਂ ਤੇ ਫਿਰ ਆਰਐਸਐਸ ਬੀਜੇਪੀ ਹਕੂਮਤ ਤਾਂ ਸਾਨੂੰ ਅੱਗੇ ਹੀ ਨਿਸ਼ਾਨੇ ਤੇ ਲਈ ਫਿਰਦੀ ਹੈ, ਫਿਰ ਸਾਨੂੰ ਅਸੀਂ ਵਿਸ਼ਵਾਸ ਕਿਹਦੇ ਤੇ ਕਰੀਏ? ਗੋਲਕਾਂ ਤਾਂ ਇਹਨਾਂ ਰੱਖੀਆਂ ਹੈ, ਕੌਮ ਦਾ ਪੈਸਾ ਇਹਨਾਂ ਨੂੰ ਚਾਹੀਦਾ ਹੈ, ਪਰ ਇਹਨਾਂ ਅੰਮ੍ਰਿਤ ਛਕਾਉਣਾ ਨਹੀਂ, ਇਹਨਾਂ ਨੇ ਨਸ਼ੇ ਵੱਲੋਂ ਬੰਦ ਨਹੀਂ ਕਰਨਾ। ਕੱਲੀਆਂ ਗੋਲਕਾਂ ਦੇ ਨਾਲ ਇਹਨਾਂ ਨੂੰ ਇਹ ਵੀ ਤਕਲੀਫ ਹੈ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਅੱਤਵਾਦੀ ਹੈ, ਇਹ ਇਹ ਸਾਬਤ ਕਰਨਾ ਚਾਹੁੰਦੇ ਆ। ਸੋ ਇਹਨਾਂ ਨੇ ਕੱਲ ਦੀ ਪਰਸੋਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਮੁਤਾਬਕ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਪਹਿਲੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਅਨੋਖੇ ਸ਼ਹੀਦ baba deep singh ji ਹੋਏ ਆ ਤੇ ਚੌਦਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਏ ਆ, ਜਿਨ੍ਹਾਂ ਨੇ ਰੂਸ, ਬਰਤਾਨੀਆ ਤੇ ਭਾਰਤ ਦੀ ਗਵਰਨਮੈਂਟ ਨੂੰ ਮੂਧੇ ਮੂੰਹ ਮੋੜ ਕੇ ਬਹੱਤਰ ਘੰਟੇ ਉਹਨਾਂ ਨੇ ਮੁਕਾਬਲਾ ਕੀਤਾ ਤੇ ਬਹੱਤਰ ਗੋਲੀਆਂ ਆਪਣੇ ਸੀਨੇ 'ਚ ਖਾਧੀਆਂ। ਸੋ ਉਹਨਾਂ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਨਹੀਂ ਆਉਣ ਦਿੱਤਾ। ਐਸੇ ਮਹਾਨ ਸ਼ਹੀਦ ਨੇ ਉਹ ਤਰਜਮਾਨੀ ਕੀਤੀ ਜਿਹੜੀ ਛੇਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਸੀ। ਤੇ ਫਿਰ ਇਹੋ ਜਿਹੇ ਯੋਧੇ ਨੂੰ ਇੱਥੋਂ ਤਸਵੀਰ ਲਾਹ ਕੇ ਤੇ ਐਸ ਬੁਰੇ ਤਰੀਕੇ ਨਾਲ ਉੱਥੋਂ ਦੇ ਜਿਹੜੇ ਨੌਜਵਾਨ ਸੇਵਾ ਕਰਦੇ ਆ, ਬਾਬਾ ਸਰੂਪ ਸਿੰਘ ਤੇ ਉਹਨਾਂ ਦੀ ਸਾਰੀ ਟੀਮ ਨਿਸ਼ਕਾਮ ਸੇਵਾ ਜੋੜਿਆਂ ਦੀ, ਗੰਢਾਈ ਦੀ, ਪਾਲਸ਼ ਦੀ ਕਰਦੀ ਹੈ, ਤੇ ਉਹਨਾਂ ਨੂੰ ਬੁਰੀ ਤਰੀਕੇ ਨਾਲ ਉਹਨਾਂ ਦਾ ਟੈਂਟ ਪੁੱਟ ਕੇ ਸੁੱਟਿਆ ਹੈ ਕਿ ਇੱਥੇ ਨਹੀਂ ਲੱਗਣ ਦੇਣਾ, ਤੁਸੀਂ ਪਰਮਿਸ਼ਨ ਮਨਜ਼ੂਰੀ ਨਹੀਂ ਲਈ। ਤੇ ਇੱਥੇ ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਕਹਿੰਦਾ ਨਹੀਂ ਲੱਗਣੀ ਚਾਹੀਦੀ। ਉਹ ਅਸੀਂ ਕਾਰਨ ਪੁੱਛਣ ਆਏ ਆ ਕਿ ਤੇਰਾ ਵੱਟ ਤੇ ਵਿਰੋਧ ਕੀ ਹੈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ, ਜੇ ਹੈ ਤੇ ਫਿਰ ਕਲੀਅਰ ਕਰ ਕਿ ਤੁਹਾਡੇ ਨਾਂ ਨਾਲ ਸਿੰਘ ਲੱਗਦਾ ਏ ਤੇ ਗੁਰੂ ਗੋਬਿੰਦ ਸਿੰਘ ਨੇ ਤਾਂ ਸਿੰਘ ਦਾ ਸ਼ੇਰ ਦਾ ਰੱਖਿਆ ਏ, ਤੇ ਜੇ ਤੁਹਾਨੂੰ ਸ਼ੇਰ ਦੇ ਨਾਂ ਤੋਂ, ਸ਼ੇਰ ਦੀ ਤਸਵੀਰ ਤੋਂ ਇੰਨਾ ਡਰ ਹੈ ਤੇ ਫਿਰ ਸਾਡਾ ਕੋਈ ਇੱਥੋਂ ਦਾ ਜਿਹੜਾ ਉਹ ਕਾਂਗਰਸ ਜਾਂ ਦੂਜੇ ਤੀਜੇ ਗੁੱਸੇ ਨਾ ਹੋ ਜਾਣ, ਤੇ ਫਿਰ ਇੱਥੋਂ ਦੀਆਂ ਗੋਲਕਾਂ ਦੀ ਦਾਅਵੇਦਾਰੀ ਤੁਸੀਂ ਕਰਦੇ ਹੋ। ਤੁਸੀਂ ਕਹਿੰਦੇ ਹੋ ਕਿ ਕੌਮ ਕੀ ਲੱਗਦੀ ਹੈ ਇਸ ਗੁਰਦੁਆਰੇ ਦੀ, ਇਹ ਗੁਰਦੁਆਰਾ ਸਾਡਾ ਹੈ। ਅੱਜ ਕੌਮ ਇੱਥੇ ਆਈ ਹੈ, ਇਹਨਾਂ ਨੂੰ ਆਣ ਕੇ ਜਵਾਬ ਦੇਣਾ ਚਾਹੀਦਾ ਵੀ ਕੌਮ ਨੂੰ ਕੀ ਲੱਗਦੀ ਹੈ। ਕੌਮ ਤਿੰਨ ਦਿਨ ਤੋਂ ਇੱਥੇ ਆਪਣਾ ਦਸਵੰਧ ਕੱਢ ਕੇ ਆਪਣੀ ਨਿਸ਼ਕਾਮ ਸੇਵਾ ਪਿੰਡਾਂ ਤੋਂ ਲੰਗਰ ਪਕਾ ਪਕਾ ਕੇ ਲਿਆ ਕੇ ਕਰ ਰਹੀ ਹੈ। ਸੋ ਇਹਨਾਂ ਨੂੰ ਇਹ ਦੱਸਣਾ ਪਊਗਾ ਵੀ ਕੌਮ ਦੇ ਵਿੱਚ ਤੇ ਤੁਹਾਡੇ ਗੁਰਦੁਆਰੇ 'ਚ ਫਰਕ ਕੀ, ਅੰਤਰ ਕੀ ਹੈ, ਉਹ ਵੀ ਹਿਸਾਬ ਕਿਤਾਬ ਜਿਹੜਾ ਜ਼ਰੂਰੀ ਲੈਣਾ ਹੈ। ਦੂਜੀ ਗੱਲ, ਅੱਜ ਪਹਿਲੀ ਵਾਰ ਬਾਉਂਸਰ ਜਿਹੜੇ ਕਿਰਾਏ ਤੇ ਰੱਖੇ ਉਹ ਇੱਥੇ ਸਾਨੂੰ ਵੇਖਣ ਨੂੰ ਮਿਲੇ ਆ ਕਿ ਉਹ ਬੀਬੀਆਂ ਵੀ ਬਾਉਂਸਰ ਹੈ ਤੇ ਮੁੰਡੇ ਵੀ ਜਿਨ੍ਹਾਂ ਦੇ ਪਤਿਤ ਹੈ, ਜਿਹੜੇ ਅੰਮ੍ਰਿਤ ਤੋਂ ਰਹਿਤ ਹੈ, ਜਿਨ੍ਹਾਂ ਨੇ ਗੁਰਸਿੱਖੀ ਵਾਲਾ ਜੀਵਨ ਅਜੇ ਨਹੀਂ ਗ੍ਰਹਿਣ ਕੀਤਾ, ਉਹ ਲੋਕਾਂ ਦੀ ਉੱਥੇ ਬਾਉਂਸਰ ਬਣ ਕੇ ਅੱਗੇ ਖੜੇ ਆ। ਸੋ ਇਹ ਜਿਹੜੀਆਂ ਜੇ ਇੰਨਾ ਇਹਨਾਂ ਨੂੰ ਖਤਰਾ ਹੈ ਤੇ ਫਿਰ ਉਹ ਟਾਸਕ ਫੋਰਸ ਜਿਹੜੀ ਛੇ ਜੂਨ ਨੂੰ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸ਼ਹੀਦੀ ਦਿਹਾੜੇ ਤੇ ਵਰਤਦੇ ਆ, ਤੇ ਇਹ ਉਹ ਟਾਸਕ ਫੋਰਸ ਲੈ ਆਉਂਦੇ, ਕਮ ਸੋ ਕਮ ਉਹ ਸਾਬਤ ਸੂਰਤ ਤਾਂ ਹੈਗੇ ਆ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦੇ ਤੇ ਵੇਖਣ ਨੂੰ ਮਿਲੀਆਂ ਹੈ। ਇੱਥੇ ਇਹ ਵੀ ਵੇਖਣ ਨੂੰ ਮਿਲਿਆ ਹੈ ਕਿ ਜਿਹੜੀ ਲੰਗਰ ਦੇ ਵਿੱਚ ਸੰਤਾਂ ਦੀ ਤਸਵੀਰ ਲੱਗੀ ਸੀ, ਉਸ ਤਸਵੀਰ ਦੇ ਉੱਤੇ ਅਕਬਰ ਬਾਦਸ਼ਾਹ ਦੀ ਫੋਟੋ ਲਾ ਕੇ ਉਹ ਤਸਵੀਰ ਦਾ ਚਿਹਰਾ ਜਿਹੜਾ ਲੋਪ ਕੀਤਾ ਗਿਆ ਸੀ। ਅੱਜ ਸੰਗਤਾਂ ਦਾ ਰੋਹ ਵੇਖ ਕੇ ਇਹਨਾਂ ਨੇ ਉਹ ਤਸਵੀਰ ਫੇਰ ਓਪਨ ਕੀਤੀ ਹੈ। ਉਸ ਤੋਂ ਅਗਾੜੀ ਉਸ ਤੋਂ ਅਗਾੜੀ ਇਹਨਾਂ ਨੇ ਇਹ ਜਿਹੜਾ ਅੱਜ ਅਸੀਂ ਸੰਗਤਾਂ ਨੇ ਸਾਰੀ ਸਹਿਮਤੀ ਨਾਲ, ਮੇਰੇ ਨਾਲ ਸਤਿਕਾਰ ਕਮੇਟੀ ਦੇ ਮੁਖੀ ਭਾਈ ਰਣਜੀਤ ਸਿੰਘ ਜੀ ਉਦੋਂ ਗਏ ਤੇ ਨਾਲ ਸਾਡੇ ਜਥੇਦਾਰ ਹਰਜੀਤ ਸਿੰਘ ਜੀ ਮੀਆਂਪੁਰ, ਨਾਲ ਸਾਡੇ ਜਸਬੀਰ ਸਿੰਘ ਬਚੜੇ, ਚਾਨਣ ਸਿੰਘ ਘਰਿਆਲਾ ਤੇ ਮੇਰੇ ਨਾਲ ਨੰਬਰਦਾਰ ਜੀ ਤੇ ਕਲਗੀਧਰ ਟਰਸਟ ਦੇ ਬੁੱਢਾ ਸਿੰਘ ਜੀ, ਜਿੰਨੀਆਂ ਵੀ ਇੱਥੇ ਮਤਲਬ ਹਮਖਿਆਲੀ ਜਥੇਬੰਦੀਆਂ ਆਈਆਂ, ਉਹਨਾਂ ਨੇ ਫੈਸਲਾ ਕੀਤਾ ਹੈ ਕਿ ਇੱਕ ਤਾਂ ਜਿਹੜੇ ਬੌਂਸਰਾਂ ਨੇ ਸਾਡੇ ਵੀਰਾਂ ਦਾ ਅਪਮਾਨ ਕੀਤਾ ਹੈ ਤੇ ਸੰਤਾਂ ਦੀ ਤਸਵੀਰ ਸੁੱਟੀ ਹੈ, ਉਹ ਗਲਤੀ ਮੰਨਣ। ਦੂਜੀ ਗੱਲ, ਜਿਹੜੀ ਇਹ ਮੈਨੇਜਮੈਂਟ ਕਮੇਟੀ ਹੈ, ਉਹਨਾਂ ਤੇ ਪ੍ਰਸ਼ਾਸਨ ਨੂੰ ਅੱਜ ਦਰਖਾਸਤ ਦੇਵਾਂਗੇ, ਪ੍ਰਸ਼ਾਸਨ ਬਣਦੀ ਕਾਰਵਾਈ ਕਰੇ ਤਾਂ ਕਿ ਹੋਰ ਸਾਲਾਨਾ ਜੋੜ ਮੇਲਿਆਂ ਤੇ ਸੰਤਾਂ ਦੀ ਤਸਵੀਰ ਨੂੰ ਇਸ ਤਰੀਕੇ ਨਾਲ ਨਾ ਲਾਹਿਆ ਜਾਏ। ਇਹ ਤਸਵੀਰ ਸੌਖੀ ਨਹੀਂ ਮਿਲੀ। ਇਹ ਤਸਵੀਰ ਨੂੰ ਲੈਣ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਚਾਲੀ ਸਾਲ ਦਾ ਆਪਣਾ ਮਿੱਝ ਤੇ ਹੱਡੀਆਂ ਦਾ ਚੂਨਾ ਪਾ ਕੇ ਇਹ ਤਸਵੀਰ ਸੁਪਰੀਮ ਕੋਰਟ ਚੋਂ ਲਈ ਹੈ। ਇਹ ਸੌਖੀ ਨਹੀਂ ਮਿਲੀ, ਉਹਨਾਂ ਨੇ ਆਪਣਾ ਸਾਰਾ ਕੁਝ ਨਿਛਾਵਰ ਕੀਤਾ ਹੈ। ਤੇ ਇਸ ਕਰਕੇ ਇੱਕ ਬੰਦਾ ਜਾਂ ਇੱਕ ਗੁਰਸਿੱਖ ਵੀ ਨਹੀਂ ਜਿਹੜਾ ਉਹ ਕੈਪਰੀ ਪਾ ਕੇ ਲੰਗਰ ਦੇ ਵਿੱਚ ਘੁੰਮਦਾ ਹੈ, ਉਹ ਬੰਦਾ ਕਵੇ ਕਿ ਤਸਵੀਰ ਲਾਹ ਦੇਣੀ ਆ, ਇਹ ਬਿਲਕੁਲ ਨਹੀਂ ਸਾਨੂੰ ਬਰਦਾਸ਼ਤ ਤੇ ਕੌਮ ਇਹਨੂੰ ਕਦੀ ਵੀ ਨਹੀਂ ਬਰਦਾਸ਼ਤ ਕਰ ਸਕਦੀ। ਤੇ ਅਸੀਂ ਕਾਰਵਾਈ ਕਰਾ ਕੇ ਅਗਲਾ ਜਿਹੜਾ, ਜੇ ਇਹ ਕਾਰਵਾਈ ਕੱਲ੍ਹ ਤੱਕ ਨਹੀਂ ਕਰਦੇ ਤੇ ਪਰਸੋਂ ਆਪਣੀਆਂ ਜਿਹੜੀਆਂ ਜਥੇਬੰਦੀਆਂ ਆਪਣਾ ਨਵਾਂ ਪ੍ਰੋਗਰਾਮ ਉਲੀਕਣਗੀਆਂ।
ਕੋਈ ਕਮੇਟੀ ਦੇ ਮੈਨੇਜਮੈਂਟ ਨੇ ਤੁਹਾਡੇ ਨਾਲ
ਤੋਂ ਲੈ ਕੇ ਇੱਥੇ ਬੈਠੇ ਆ, ਕੋਈ ਕਮੇਟੀ ਨਹੀਂ ਆਈ, ਕੋਈ ਪ੍ਰਸ਼ਾਸਨ ਨਹੀਂ ਆਇਆ। ਕੱਲ੍ਹ ਨੂੰ ਜਦੋਂ ਰੋਡ ਜਾਮ ਹੋ ਗਿਆ, ਫਿਰ ਪ੍ਰਸ਼ਾਸਨ ਨੇ ਵੀ ਕਹਿਣਾ ਹੈ ਅਸੀਂ ਕਾਰਵਾਈ ਕਰ ਦੇਣੀ ਸੀ, ਫਿਰ ਕਮੇਟੀ ਨੇ ਵੀ ਕਹਿਣਾ ਸੀ ਅਸੀਂ ਮਸਲਾ ਹੱਲ ਕਰ ਲੈਣਾ ਸੀ। ਅੱਜ ਦਸ ਵਜੇ ਤੋਂ ਇੱਥੇ ਸੰਗਤਾਂ ਬੈਠੀਆਂ, ਵੇਖੋ ਕਿੰਨੀ ਵੱਡੀ ਗਿਣਤੀ 'ਚ, ਤੇ ਅੱਜ ਕਮੇਟੀ ਵੀ ਮੂਕ ਦਰਸ਼ਕ ਬਣ ਕੇ ਅੰਦਰ ਬੈਠੀ ਹੈ ਤੇ ਪ੍ਰਸ਼ਾਸਨ ਨੂੰ ਸਵੇਰ ਦਾ ਤਿੰਨ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਹੈ, ਐਸਐਚਓ ਸਾਹਿਬ ਨੂੰ ਕਰ ਦਿੱਤਾ ਹੈ ਕਿ ਇੱਥੇ ਸਾਨੂੰ ਦੱਸੋ ਕਿ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਹੈ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਤਸਵੀਰ ਨਾਲ ਜੁੜੀਆਂ ਹੈ, ਤੇ ਜੇ ਤਸਵੀਰ ਨੂੰ ਇਹ ਲੋਪ ਕਰਨਗੇ ਤੇ ਫਿਰ ਇਹ ਕਹਿਣਗੇ ਕਿ ਕੌਮ ਕੀ ਲੱਗਦੀ ਇਸ ਗੁਰਦੁਆਰੇ ਦੀ। ਇਹ ਗੁਰਦੁਆਰਾ ਕੌਮ ਦਾ ਹੈ ਤੇ ਕੌਮ ਇੱਥੇ ਆਣ ਕੇ ਹਿਸਾਬ ਕਿਤਾਬ ਲੈਣ ਵਾਸਤੇ ਆਈ ਹੈ। ਇਹ ਜ਼ਰੂਰ ਸਾਨੂੰ ਦੱਸਣਾ ਪਊਗਾ ਤੇ ਬਣਦੀ ਕਾਰਵਾਈ ਕਰਨੀ ਪਊਗੀ।
ਹੁਣ ਸੰਤਾਂ ਦੀਆਂ ਫੋਟੋਆਂ ਲਗਾ ਰਹੇ ਤੁਸੀਂ ਇੱਥੇ?
ਇੱਥੇ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤੇ ਜਿਹੜੇ ਬੰਦੀ ਸਿੰਘ ਹੈ ਇੱਥੇ, ਉਹਨਾਂ ਦੀ ਸਾਰਿਆਂ ਦੀ ਤਸਵੀਰਾਂ ਲੱਗਣੀਆਂ ਹੈ ਤੇ ਅੱਜ ਲਾ ਕੇ ਜਾਣਾ ਹੈ। ਜੇ ਕਿਸੇ ਨੇ ਰੋਕਣਾ ਤਾਂ ਸਾਨੂੰ ਪਹਿਲਾਂ ਤਾਂ ਹੀ ਬੇਨਤੀ ਕੀਤੀ ਹੈ ਵੀ ਸਾਨੂੰ ਰੋਕਣਾ ਹੈ ਤੇ ਸਾਨੂੰ ਅੱਜ ਦੱਸੋ, ਨਹੀਂ ਤੇ ਅਸੀਂ ਹੁਣ ਲਾ ਕੇ ਜਾਵਾਂਗੇ। ਤੇ ਹਰ ਸਾਲਾਨਾ ਜੋੜ ਮੇਲੇ ਤੇ ਪ੍ਰਦਰਸ਼ਨੀ ਲੱਗਿਆ ਕਰੂਗੀ, ਜਿੱਥੇ ਵਰਤਮਾਨ ਸਮੇਂ ਦੇ ਤੇ ਪੁਰਾਤਨ ਸਮੇਂ ਦੇ ਸ਼ਹੀਦਾਂ ਦੀਆਂ ਕਿਤਾਬਾਂ, ਰਸਾਲੇ ਤੇ ਪੋਸਟਰ ਇੱਥੇ ਲੱਗਿਆ ਕਰਨਗੇ। ਤੇ ਜਿਹੜੇ ਨੌਜਵਾਨ ਹੈ, ਜਿਹੜੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਆਰਐਸਐਸ, ਉਹ ਨੌਜਵਾਨ ਸੰਤਾਂ ਦੀਆਂ ਤਸਵੀਰਾਂ ਖਰੀਦ ਕੇ ਆਪਣੇ ਘਰਾਂ ਦੇ ਵਿੱਚ ਲਾਇਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਜਥੇਦਾਰ ਰਣਜੀਤ ਸਿੰਘ ਜੀ, ਤੁਸੀਂ ਇੱਥੇ ਪਹੁੰਚੇ ਜੇ ਗੁਰਦੁਆਰਾ ਪਹੂਵਿੰਡ ਸਾਹਿਬ ਵਿਖੇ, ਜਿੱਥੇ ਸੰਤਾਂ ਦੀ ਫੋਟੋ ਨੂੰ ਲੈ ਕੇ ਵਿਵਾਦ ਛਿੜਿਆ ਸੀ ਕਮੇਟੀ ਵੱਲੋਂ, ਤੁਸੀਂ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਆ ਬਸ ਤੁਹਾਨੂੰ ਤੇ ਦੋ ਲਫ਼ਜ਼ਾਂ 'ਚ ਕਰਦੇ ਆ ਕਿ ਇਹ ਕਮੇਟੀ ਦੇ ਪਹਿਲਾਂ ਵਿਵਾਦ-ਵਾਦ ਚੱਲਦਾ ਸੀ, ਕੁਝ ਸਿੰਘਾਂ ਨੂੰ ਪਤਾ ਸੀ ਕਿ ਇਹ ਸਿੱਖ ਮਰਿਆਦਾ ਦੇ ਬਹੁਤ ਉਲਟ ਚੱਲਦੇ ਆ ਇਹ ਜਿਹੜੇ ਕਰਨਲ ਸਾਹਿਬ ਆ, ਤੇ ਅਸੀਂ ਦੋ ਚਾਰ ਵਾਰ ਇਹਨਾਂ ਨਾਲ ਬੈਠੇ ਆ, ਪਰ ਇਹ ਗੋਂਗਲੂਆਂ ਤੇ ਮਿੱਟੀ ਝੜ ਜਾਂਦੀ ਸੀ ਤੇ ਬਸ ਮਨ 'ਚ ਰੋਸ ਜ਼ਰੂਰ ਹੁੰਦਾ ਸੀ। ਪਰ ਜਦੋਂ ਸਤਿਗੁਰ ਬਾਪੂ ਦੀਪ ਸਿੰਘ ਅਮਰ ਸ਼ਹੀਦ ਨੋਖੇ ਸ਼ਹੀਦਾਂ ਨੇ ਸਾਰੀਆਂ ਸੰਗਤਾਂ ਦੇ ਕੌਮ ਦੇ ਸਾਹਮਣੇ ਲੈਂਦਾ ਕਿ ਇਹ ਅੰਦਰੋਂ ਕੀ ਨੇ, ਇਹ ਬਿਲਕੁਲ ਜੁੜੇ ਹੋਏ, ਜਿੱਥੇ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਸਭ ਨੂੰ ਜ਼ਾਹਰ ਹੋ ਗਈਆਂ। ਇਹ ਜਿਹੜੀ ਬੈਠੇ ਬੰਦੇ ਆ, ਇਹ ਸਿੱਖੀ ਦੀ ਗੱਲ ਕਰਨੀ ਨਹੀਂ ਦੇਣ ਦਿੰਦੇ ਆਪਾਂ ਨੂੰ। ਜਿੰਨੇ ਵੀ ਇਹ ਕਮੇਟੀ ਮੈਂਬਰ ਬਣੇ ਆ, ਕਿਤੇ ਵੀ ਗੁਰਦੁਆਰੇ ਸਾਹਿਬ ਵਿੱਚ ਅਸੀਂ ਪੈਸੇ ਵੀ ਰੌਲਾ ਪਾ ਚੁੱਕੇ ਕਿ ਸਾਰੇ ਅੰਮ੍ਰਿਤਧਾਰੀ ਪਰਿਵਾਰ ਹੋਣੇ ਚਾਹੀਦੇ, ਅੰਮ੍ਰਿਤਧਾਰੀ ਸਿੰਘ ਕਮੇਟੀਆਂ ਦੇ ਗੁਰਦੁਆਰਾ ਦੇ ਵਿੱਚ ਹੋਣੇ ਚਾਹੀਦੇ ਆ, ਜੋ ਸਾਡੀ ਸਿੱਖੀ ਦੀ ਲਹਿਰ ਬਣੇ। ਪਰ ਬਣੇ ਤੇ ਮੜੀਆਂ ਕਬਰਾਂ ਵਾਲੇ ਜੁੜੇ, ਇੱਥੇ ਵੀ ਕਬਰਾਂ ਮੜੀਆਂ ਵਾਲਿਆਂ ਨੂੰ ਪੂਜਣ ਵਾਲੇ ਵਿੱਚ ਹੈਗੇ ਆ। ਦੱਸੋ, ਐਡੇ ਮਹਾਨ ਸ਼ਹੀਦਾਂ ਦੇ ਘਰ ਇਹੋ ਜਿਹੇ ਇਹੋ ਜਿਹੇ ਸਿੱਖ ਇੱਥੇ ਹੈ ਨਹੀਂ ਗੇ ਜਿਹੜੇ ਪਿਓਰ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰਾ ਰੱਖਦੇ ਆ। ਬਾਕੀ ਆ ਜੋ ਸਤਿਗੁਰ ਨੇ ਬਾਪੂ ਸ਼ਹੀਦਾਂ ਨੇ ਕਰਾਤਾ, ਅਸੀਂ ਹੁਣ ਪਰਚਾ ਵੀ ਕਰਾਉਣਾ ਜੋ ਤੇ ਆ ਜੋ ਇੱਥੇ ਪਹਿਲੀ ਤਾਂ ਗੱਲ ਇਹ ਜਿਹੜੀ ਕਮੇਟੀ ਕਮੂਟੀ ਜੇ ਪਿੰਡ ਦੇ ਜਿੰਨੀ ਪੰਚਾਇਤ ਸੰਗਤ ਆ ਉਹ ਸਾਡਾ ਸਾਥ ਦੇਣ ਤੇ ਇਹਨਾਂ ਨੂੰ ਇਹਨਾਂ ਤੋਂ ਲਾਹੀਏ ਤੇ ਚੰਗੇ ਸਿੰਘ ਤੇ ਇੱਥੇ ਸੇਵਾ ਸੰਭਾਲਣ। ਇਹ ਇੱਕ ਆਪਦੀ ਜੱਦੀ ਬਣਾ ਕੇ ਬੈਠੇ, ਜੱਦੀ ਪਤਾ ਨਹੀਂ ਇਹ ਤੇ ਕੌਮ ਦੇ ਪੰਥ ਦਾ ਮਹਾਰਾਜ ਸੱਚੇ ਪਾਤਸ਼ਾਹ ਬਾਪੂ ਦੀਪ ਸਿੰਘ ਹੋਣੀ ਮਹਾਨ ਸ਼ਹੀਦ ਨੇ, ਸਿੱਖ ਪੰਥ ਦੇ ਪਹਿਲੇ ਮੋਢੀ ਆ ਦਮਦਮੀ ਟਕਸਾਲ ਦੇ, ਤੇ ਇਹ ਪਤਾ ਨਹੀਂ ਇਹ ਕਿਹੜੀ ਆਪਦੀ ਜਾਇਦਾਦ ਬਣਾ ਕੇ ਬੈਠੇ ਆ। ਤੇ ਆਹ ਗੱਲ ਰਹੀ ਆ ਮੇਰੀ ਤਾਂ ਬੜੀ ਚੱਲੀ ਆ, ਜਿਹੜਾ ਵੀਰ ਲੰਗਰ ਲਾਉਂਦਾ ਹੈ ਪੱਪੂ, ਇਹਨੂੰ ਮੈਂ ਆਖਿਆ ਭਾਈ ਤੂੰ ਆ ਪਹਿਲਾਂ ਕੀ ਲਾਉਣਾ ਜਿਹੜੇ ਵਿੱਚ ਬਾਉਂਸਰ ਆ ਵਿੱਚ ਵੇਖੋ ਬੀਬੀਆਂ ਲਾਈਆਂ ਉਸੇ ਤਰ੍ਹਾਂ ਹੈ, ਨਾ ਕੋਈ ਗੱਲ ਨਾ ਕੋਈ ਬਾਤ। ਮੈਂ ਤੇ ਨਾ ਕੋਈ ਸਿੱਖ ਪਰੰਪਰਾ ਰਹੀ ਨਹੀਂ ਆ, ਹੁਣ ਰੱਬੀ ਸਤਿਗੁਰ ਨੇ ਕਾਰਜ ਸਵਾਰੇ ਤੇ ਹੁਣੇ ਪੂਰੇ ਕਰਾਂਗੇ ਜਿੰਨੇ ਸਾਥੋਂ ਹੋਏ।
ਤੁਸੀਂ ਕੀ ਸਮਝਦੇ ਜਿਹੜੇ ਲੰਗਰ 'ਚ ਬਾਉਂਸਰ ਲਾਏ ਮਨਮਤ ਆ?
ਬਿਲਕੁਲ ਜੀ ਮਨਮਤ ਆ ਜੀ, ਇਹ ਤਾਂ ਕੋਈ ਗੱਲ ਹੀ ਨਹੀਂ ਆ। ਤੁਸੀਂ ਜਾ ਕੇ ਵੇਖੋ, ਮੈਂ ਵੀਡੀਓ ਬਣਾਈਆਂ ਯਾਰ, ਇਹ ਕੋਈ ਲੰਗਰ ਪ੍ਰਥਾ ਜਿਹੜੀ ਲਾ ਲਾ ਲੈਣਾ ਨੰਗੇ ਸਿਰ ਵਿੱਚ ਬੀੜੀਆਂ ਸਿਗਰਟਾਂ ਪਈ ਪਾਈਆਂ। ਇਹ ਮੈਂ ਇਹਨਾਂ ਨੂੰ ਆਖਿਆ ਦੋ ਕਿੱਲੇ ਬਾਹਰ ਲਾ ਦਿਆ ਕਰੋ, ਇਹੋ ਜਿਹੇ ਲੰਗਰ ਲਾਉਣੇ ਆ ਤੇ ਹੈਂ। ਮੇਰੀ ਹੱਥ ਜੋੜ ਕੇ ਬੇਨਤੀ, ਪਰ ਆ ਜਿਹੜਾ ਹੁਣ ਮਸਲਾ ਬਾਪੂ ਦੀਪ ਇਹ ਬਾਪੂ ਦੀਪ ਸਿੰਘ ਹੋਣਾ ਕਰਾਤਾ ਹੈ ਨਾ ਸਿੱਖ ਕੌਮ ਦੇ ਸਾਹਮਣੇ ਲੈਂਦਾ, ਹੁਣ ਜਿੱਥੋਂ ਤੱਕ ਸਤਿਗੁਰ ਨੇ ਬਲ ਬਖਸ਼ਿਆ ਪੂਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਇੱਥੋਂ ਦਾ ਹੀ ਰਹਿਣ ਵਾਲਾ ਵਾਂ। ਤੇ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਜਿਹੜੀ ਇੱਥੋਂ ਦੀ ਅਸਲੀ ਕਮੇਟੀ ਇਹਨਾਂ ਫਾਊਂਡੇਸ਼ਨ ਬਣਾਈ ਹੈ, ਸ਼ਹੀਦ baba deep singh ji ਦੇ ਨਾਂ ਤੇ ਫਾਊਂਡੇਸ਼ਨ ਰਜਿਸਟਰਡ ਕਰਾਈ ਆ, ਉਹਦੇ ਵਿੱਚ ਸਾਰੇ ਮੈਂਬਰ ਇਹਨਾਂ ਦੇ ਪਰਿਵਾਰਕ ਨੇ, ਕੋਈ ਵੀ ਮੈਂਬਰ ਪਿੰਡ ਦਾ ਨਹੀਂ ਹੈਗਾ। ਸਾਡੇ ਫਾਦਰ ਸਾਹਿਬ ਦਾ ਸਕੱਤਰ ਸਿੰਘ ਦਾ ਨਾਂ ਕੀ, ਉਹ ਵੀ ਇਹਨਾਂ ਨਾਂ ਕਟਾਤਾ। ਬਾਪੂ ਜਗੀਰ ਸਿੰਘ ਦਾ ਨਾਂ ਹੈਗਾ, ਉਹ ਵੀ ਇਹਨਾਂ ਨਾਂ ਕਟਾਤਾ ਵਾ। ਪਰ ਹੁਣ ਇਹਨਾਂ ਦੇ ਸਾਰੇ ਮੈਂਬਰ ਇਸ ਵਕਤ ਪਰਿਵਾਰਕ ਮੈਂਬਰ ਨੇ। ਤੇ ਜਿਹੜੀ ਹੁਣ ਇਸ ਵਕਤ ਕਮੇਟੀ ਇਹਨਾਂ ਕੋਲ ਕੰਮ ਕਰ ਰਹੀ ਆ, ਉਹ ਇੱਕ ਫਾਰਮੈਲਿਟੀ ਪੂਰੀ ਕਰ ਰਹੀ ਹੈ। ਚੌਧਰ ਦੇ ਭੁੱਖੇ ਆ, ਉਹਨਾਂ ਨੂੰ ਚੌਧਰ ਚਾਹੀਦੀ ਹੈ ਇੱਥੇ।
ਮਤਲਬ ਵਿਖਾਵਾ ਚਾਹੀਦਾ ਕਿ ਸਾਡਾ ਪਹੂਵਿੰਡ ਦੇ ਵਿੱਚ ਬੜਾ ਨਾਮ ਆ, ਤੇ ਹੈ ਕੁਛ ਨਹੀਂ ਪੱਲੇ, ਨਾ ਉਹ ਕਾਗਜ਼ਾਂ ਦੇ ਵਿੱਚ ਨਾਮ ਆ, ਕਿਤੇ ਉਹਨਾਂ ਦਾ ਨਾਂ ਨਹੀਂ ਹੈਗਾ, ਸਿਰਫ ਵਿਖਾਵੇ ਵਾਸਤੇ ਇੱਥੇ ਬਣੇ ਆ। ਜਿਹੜੀ ਇਹਨਾਂ ਦੀ ਕਮੇਟੀ ਆ ਓਰੀਜਨਲ, ਉਹ ਪਰਿਵਾਰਕ ਮੈਂਬਰਾਂ ਦੀ ਕਮੇਟੀ ਆ।
ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਗੁਰਦੁਆਰਾ ਵਾ, ਇਸ ਕਮੇਟੀ ਦੇ ਹੱਥੋਂ ਨਿਕਲਣਾ ਚਾਹੀਦਾ ਹੈ। ਇਹ ਗਲਤ ਕੰਮ ਕਰ ਆਰਐਸ ਦੀਆਂ ਨੀਤੀਆਂ ਦੇ ਨਹੀਂ ਚੱਲ ਰਿਹਾ। ਮੈਂ ਕੱਲ ਵੀ ਕਰਨਲ ਸਾਹਿਬ ਨਾਲ ਪਰਸੋਂ ਮਿਲ ਕੇ ਆਇਆ, ਇੱਕ ਅੱਧਾ ਘੰਟਾ ਇਹਨਾਂ ਨਾਲ ਮੀਟਿੰਗ ਕੀਤੀ ਆ ਕਿ ਇਕਬਾਲ ਸਿੰਘ ਜਿਹੜਾ ਆਰਐਸਐਸ ਦਾ ਬੰਦਾ ਵਾ, ਜੇ ਤੁਸੀਂ ਨਹੀਂ ਕਰਦੇ ਤਾਂ ਮੈਂ ਸਾਬਤ ਕਰੂੰਗਾ, ਮੇਰੇ ਨਾਲ ਹੀ ਬਹਿਸ ਕਰੋ। ਮੈਂ ਕਿਹਾ ਜੇ ਮੇਰੇ ਦੋ ਸਵਾਲਾਂ ਦਾ ਜਵਾਬ ਦੇ ਜੂ ਤਾਂ ਮੈਂ ਮੈਂ ਹਾਰ ਮੰਨੂਗਾ, ਆਪਣੇ ਆਪ ਗਲਤੀ ਮੰਨੂਗਾ।
ਕੋਈ
ਬਸ ਕੋਈ ਕਹਿਣਾ ਵੀ ਜੇ ਕੋਈ ਠੇਸ ਪਹੁੰਚੀ ਹੈ।
ਹਾਂਜੀ ਸਰ, ਜਿਹੜੀ ਇੱਕ ਕੱਲ ਇਹ ਵੀਡੀਓ ਕੁਝ ਦਿਨਾਂ ਦੀ ਵਾਇਰਲ ਹੋ ਰਹੀ ਹੈ ਕਿ ਤੁਹਾਡੇ ਵੱਲੋਂ ਸੰਤਾਂ ਦੀ ਜਿਹੜੀ ਫੋਟੋ ਜਿਹੜੀ ਕਿ ਉਤਾਰ ਕੇ ਤੇ ਉਹਨੂੰ ਪਾਸੇ ਕੀਤਾ ਜਾ ਰਿਹਾ ਹੈ ਅਤੇ ਨਿਹੰਗ ਸਿੰਘ ਨੂੰ ਕਿਹਾ ਜਾ ਰਿਹਾ ਕਿ ਤੂੰ ਇੱਥੇ ਫੋਟੋ ਨਹੀਂ ਲਾ ਸਕਦਾ, ਕੀ ਮਾਮਲਾ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੈਸੇ ਤਾਂ ਜੀ ਕੋਈ ਮਾਮਲਾ ਹੈ ਹੀ ਨਹੀਂ, ਲੇਕਿਨ ਇਹਨੂੰ ਬਣਾਇਆ ਗਿਆ। ਤੇ ਇਹ ਜਿਸ ਤਰ੍ਹਾਂ ਮੈਨੇਜਰ ਸਾਹਿਬ ਨੇ ਦੱਸਿਆ ਹੈਗਾ ਵੀ ਉਹਨਾਂ ਨੇ ਪੂਰਾ ਵਿਸਤਾਰ ਵਿੱਚ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਇਹ ਵਾਪਰਿਆ ਕੰਮ। ਬਾਕੀ ਜਿੱਥੋਂ ਤੱਕ ਫੋਟੋ ਦਾ ਸਵਾਲ ਹੈ, ਉਹ ਇਹ ਹੈਗਾ ਵੀ ਸੰਗਤਾਂ ਨੇ ਵੀ ਕਾਫੀ ਇਤਰਾਜ਼ ਕੀਤਾ ਕਿ ਤੁਸੀਂ ਜੋੜੇ ਨਾਲ ਜੋੜੇ ਗੰਢ ਰਹੇ ਹੋ, ਨਾ ਤੁਸੀਂ ਫੋਟੋਆਂ ਲਾਈਆਂ ਨੇ, ਇਹ ਇਹ ਤੁਸੀਂ ਇਹ ਫੋਟੋਆਂ ਨਾ ਲਾਓ, ਇਹਨਾਂ ਨੂੰ ਲਾਹ ਦਿਓ। ਉਹਦੇ ਪੋਜੀਸ਼ਨ ਇਹ ਬਣੀ ਸੀ ਵੀ ਇਹ ਇਸ ਕਰਕੇ ਫੋਟੋ ਲਵਾਈ ਜਾ ਰਹੀ ਸੀ ਵੀ ਤੁਸੀਂ ਇੱਥੇ ਫੋਟੋ ਨਾ ਲਾਓ।
ਮਤਲਬ ਕਿ ਤੁਹਾਡੇ ਵੱਲੋਂ ਕੋਈ ਐਸਾ ਮਕਸਦ ਤੇ ਨਹੀਂ ਸੀ ਕਿ ਕਿ ਇਹਨਾਂ ਦੀ ਫੋਟੋ ਇੱਥੇ ਨਾ ਲਾਈ ਜਾਵੇ ਜਾਂ ਇਹਨਾਂ ਦੇ?
ਨਹੀਂ ਜੀ, ਸ਼ਿਰੋਮਣੀ ਸ਼ਹੀਦ ਨੇ, ਸ਼ਿਰੋਮਣੀ ਸੰਤ ਨੇ, ਸੰਤ ਜਰਨੈਲ ਸਿੰਘ Bhindranwala, ਉਹਨਾਂ ਦੀ ਫੋਟੋ ਲੱਗੀ ਵੀ ਸਾਰੇ ਲੰਗਰ ਵਿੱਚ ਹੀ ਲੱਗੀ ਹੈ, ਇਹਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਜਿਹੜੇ ਲੋਕਾਂ ਨੂੰ ਮਨਾਂ ਤੇ ਠੇਸ ਪਹੁੰਚੀ ਹੈ, ਜਿਵੇਂ ਵੀਡੀਓ ਵਾਇਰਲ ਹੁੰਦੀ ਆ, ਕਈ ਲੋਕਾਂ ਦੇ ਕਮੈਂਟ ਆ ਰਹੇ ਨੇ ਕਿ ਸਾਨੂੰ ਬੜੀ ਠੇਸ ਪਹੁੰਚੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਜੀ ਵੀ ਤੁਸੀਂ ਗੁੰਮਰਾਹ ਨਾ ਹੋ, ਇਹੋ ਜਿਹੀ ਕੋਈ ਪੋਜੀਸ਼ਨ ਨਹੀਂ ਕਿ ਅਸੀਂ ਬਹੁਤ ਤਰੀਕੇ ਦੇ ਨਾਲ ਬੜਾ ਵੱਡਾ ਸਮਾਗਮ ਅਸੀਂ ਕੀਤਾ। ਸਗੋਂ ਅਸੀਂ ਕੱਲ੍ਹ ਸਾਡੇ ਵੱਲੋਂ ਤਾਂ ਇਹ ਸੀਗਾ ਵੀ ਅਸੀਂ ਇਹਨੂੰ ਨਾ ਵਧਾਈਏ, ਕਿਉਂਕਿ ਸਾਡੇ ਲਈ ਦਿਨ ਬੜਾ ਵੱਡਾ ਸੀ, ਪਰਸੋਂ ਪਰਸੋਂ ਦੀ ਗੱਲ ਕਰ ਰਿਹਾ ਮੈਂ। ਇਸ ਕਰਕੇ ਉਹਨਾਂ ਨੂੰ ਆਖੋ ਕਿ ਕੋਈ ਐਸੀ ਗੱਲ ਨਹੀਂ ਕਿ ਸਭ ਕੁਝ ਬੜਾ ਸੋਹਣਾ ਪ੍ਰੋਗਰਾਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਇੱਕ ਵੀਡੀਓ ਬੜੀ ਤੇਜ਼ੀ ਨਾਲ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਜਿੱਥੇ ਆਪਣੇ ਸ- ਅਹ ਸੰਤਾਂ ਦੀ ਜਿਹੜੀ ਫੋਟੋ ਉਤਾਰੀ ਜਾ ਰਹੀ ਹੈ, ਕੀ ਮਾਮਲਾ ਕੀ ਹੈ ਸਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਦਾ ਸਵਾਲ ਆਇਆ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਵੀਡੀਓ ਵਾਇਰਲ ਹੋਈ ਹੈ, ਉਸ ਦੇ ਉੱਪਰ ਪਹਿਲਾਂ ਮੈਂ ਜੋ ਪ੍ਰਬੰਧਕਾਂ ਵੱਲੋਂ, ਕਮੇਟੀ ਵੱਲੋਂ ਜੋ ਫੈਸਲੇ ਲਏ ਗਏ, ਮੈਂ ਪਹਿਲਾਂ ਉਸ ਦੇ ਉੱਪਰ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਬੰਧ ਚੱਲਿਆ ਹੈ, ਚਾਹੇ ਉਹ ਮੈਡੀਕਲ ਕੈਂਪ ਨੇ, ਚਾਹੇ ਉਹ ਲੰਗਰ ਲੱਗੇ ਨੇ ਜਾਂ ਕਿਸੇ ਵੀ ਤਰ੍ਹਾਂ ਦੀਆਂ ਜੋ ਵੀ ਸੇਵਾਵਾਂ ਨਗਰ ਨਿਵਾਸੀਆਂ ਵੱਲੋਂ, ਅਲੱਗ-ਅਲੱਗ ਇਲਾਕੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਸਾਰਿਆਂ ਦੀ ਪਹਿਲਾਂ ਇੱਕ ਮੀਟਿੰਗਾਂ ਰੱਖੀਆਂ ਗਈਆਂ। ਮੀਟਿੰਗਾਂ ਦੇ ਵਿੱਚ ਪ੍ਰਬੰਧਕਾਂ ਦੀ ਨਾਲ ਉਹਨਾਂ ਨੂੰ ਸਾਰੀਆਂ ਜਗ੍ਹਾ ਜਿਹੜੀਆਂ ਨੇ ਅਲਾਟ ਕੀਤੀਆਂ ਗਈਆਂ। ਉਹਦੇ ਹੀ ਤਰੀਕੇ ਦੇ ਨਾਲ ਹੀ ਸਾਰੀ ਜਗ੍ਹਾ ਜਿਹੜੀ ਹੈ ਉਹ, ਚਾਹੇ ਉਹ ਕਾਰ ਪਾਰਕਿੰਗ ਹੀ, ਚਾਹੇ ਉਹ ਰਿਹਾਇਸ਼ ਦੀ ਹੀ, ਚਾਹੇ ਉਹ ਲੰਗਰ ਲਾਉਣ ਦੀ, ਉਹ ਸਾਰੀਆਂ ਜਿਹੜੀਆਂ ਸੇਵਾਵਾਂ ਹੀ ਉਸ ਤਰੀਕੇ ਨਾਲ ਦਿੱਤੀਆਂ ਗਈਆਂ।
ਤੁਸੀਂ ਮੈਨੇਜਰ ਦੀ ਡਿਊਟੀ ਕਰ ਰਹੇ ਹੋ।
ਔਰ ਸੈਕੰਡਲੀ ਇੱਕ ਚੀਜ਼ ਹੋਰ ਕਿ ਮੈਂ ਬਤੌਰ ਮੈਨੇਜਰ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੇ ਜਿਹੜੀ ਸੇਵਾ ਨਿਭਾ ਰਿਹਾ। ਛੱਬੀ ਜਨਵਰੀ ਨੂੰ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ ਮੈਂ ਸੈਲਫ ਔਰ ਪ੍ਰੈਜ਼ੀਡੈਂਟ ਸਾਹਿਬ ਰਿਟਾਇਰਡ ਕਰਨਲ ਸਰਦਾਰ ਹਰੀ ਸਿਮਰਨ ਸਿੰਘ ਜੀ, ਅਸੀਂ ਜਦ ਸੇਵਾਵਾਂ ਚੱਲਣ ਡੀਆਂ ਉਸ ਏਰੀਏ ਦੇ ਵਿੱਚ, ਉਸ ਇਲਾਕੇ ਦੇ ਵਿੱਚ ਗਰਾਊਂਡ 'ਤੇ ਜਾ ਰਹੇ ਹਾਂ। ਜਿਸ ਤਰ੍ਹਾਂ ਹੀ ਅਸੀਂ ਦਰਬਾਰ ਸਾਹਿਬ ਤੋਂ ਅਗਲੀ ਸਾਈਡ ਨੂੰ ਆਏ, ਜਿੱਧਰ ਜੋੜਾ ਘਰ ਪਲੱਸ ਮੈਡੀਕਲ ਕੈਂਪ ਚੱਲ ਰਹੇ, ਉਸ ਜਗ੍ਹਾ 'ਤੇ ਜਦੋਂ ਅਸੀਂ ਪਹੁੰਚੇ ਤਾਂ ਅਸੀਂ ਦੋ ਚੀਜ਼ਾਂ ਦੇਖੀਆਂ ਕਿ ਇੱਕ ਆਪਣਾ ਟੇਬਲ ਲਗਾ ਕੇ ਕੁਛ ਮਾਲਸ਼ ਵਾਲੀ ਜਿਹੜੀ ਦੁਕਾਨ ਦਾ ਕੰਮ ਕਰ ਰਹੇ, ਕਾਊਂਟਰ ਲਗਾ ਕੇ। ਸੈਕੰਡ, ਉਹਨਾਂ ਦੇ ਥੋੜ੍ਹੀ ਜਿਹੀ ਦੂਰੀ ਦੇ ਉੱਪਰ ਇੱਕ ਤੰਬੂ ਦੇ ਵਿੱਚ ਇੱਕ ਨਿਹੰਗ ਸਿੰਘ ਬੈਠੇ ਆਪਣੇ ਜੋੜਿਆਂ ਦੀਆਂ ਸਿਲਾਈ ਦਾ ਕੰਮ ਸ਼ੁਰੂ ਕੀਤਾ ਸੀ। ਅਸੀਂ ਫਸਟ ਦੇ ਵਿੱਚ ਉਸ ਟੇਬਲ ਵਾਲੇ ਸਿੰਘ ਕੋਲ ਗਏ ਜਿਹੜੀ ਮਾਲਸ਼ ਦੀ ਸੇਵਾ ਕਰ ਰਹੇ ਸੀ। ਉਹਨਾਂ ਦੇ ਕੋਲ ਇੱਕ ਸ਼ਰਧਾਲੂ ਵੀ ਆਪਣੀ ਹੱਥ ਦੇ ਕੁਛ ਬੁਣਨ ਦੀ ਕਰਾ ਰਹੇ ਸੀ ਮਾਲਿਸ਼। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਕਿਸ ਜਗ੍ਹਾ ਤੋਂ ਆਏ ਹੋ ਔਰ ਇਸ ਦੀ ਪ੍ਰਵਾਨਗੀ ਲਈ ਗਈ, ਤੇ ਉਹਨਾਂ ਨੇ ਸਾਨੂੰ ਜਗ੍ਹਾ ਦੱਸੀ ਕਿ ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਔਰ ਬਿਲਕੁਲ ਫਰੀ ਸੇਵਾ ਕਰਦੇ ਹਾਂ। ਔਰ ਜਦੋਂ ਉਹਨਾਂ ਨੇ ਪ੍ਰਵਾਨਗੀ ਦੀ ਗੱਲ ਕੀਤੀ ਤੇ ਉਹਨਾਂ ਨੇ ਕੋਈ ਅਮਨ ਨਾਮ ਦਾ ਨਾਂ ਲਿਆ ਕਿ ਅਮਨ ਨਾਲ ਗੱਲ ਹੋਈ ਹੈ, ਬਟ ਅਮਨ ਸਾਡੇ ਕਮੇਟੀ 'ਚ ਜਾਂ ਸਾਡੇ ਸੰਪਰਕ 'ਚ ਨਹੀਂ ਸੀ। ਬਟ ਉਹਦੀ ਜਿਹੜਾ ਗੱਲ ਕਰਨ ਦਾ ਤਰੀਕਾ ਬੜਾ ਰਿਸਪੈਕਟਫੁਲ ਸੀ ਔਰ ਉਹਨੇ ਫਰੀ ਆਫ ਕੋਸਟ ਮਤਲਬ ਸੇਵਾ ਕਰ ਰਹੇ ਸੀ ਔਰ ਸ਼ਰਧਾਲੂ ਸੇਵਾ ਕਰਾ ਰਹੇ ਸੀ ਤੇ ਸਾਈਡ 'ਤੇ ਹੀ, ਤੇ ਅਸੀਂ ਉਹਨਾਂ ਨੂੰ ਐਕਸੈਪਟ ਕੀਤਾ ਕਿ ਠੀਕ ਹੈ। ਸੈਕਿੰਡ ਟਾਈਮ ਅਸੀਂ ਇਹਨਾਂ ਨਿਹੰਗ ਸਿੰਘ ਕੋਲ ਗਏ। ਨਿਹੰਗ ਕੋਲ ਸਿੰਘ ਕੋਲ ਜਾ ਕੇ ਅਸੀਂ ਉਹਨਾਂ ਨੂੰ ਫਿਰ ਇਸੀ ਸਵਾਲ ਜਾਂ ਇਸ ਤਰ੍ਹਾਂ ਦੀ ਬੇਨਤੀ ਕੀਤੀ ਕਿ ਆਪ ਜੀ ਇੱਥੇ ਬੈਠੇ ਹੋ ਤੇ ਆਪ ਜੀ ਨੇ ਕਮੇਟੀ ਨਾਲ ਜਾਂ ਕਿਸੇ ਵੀ ਸਾਡੇ ਮੈਂਬਰ ਸਾਹਿਬਾਨ ਦੀ ਪ੍ਰਵਾਨਗੀ ਲਈ ਹੈ। ਉਹਨਾਂ ਦਾ ਫਸਟ ਹੀ ਜਿਹੜਾ ਸਵਾਲ ਹੀ ਜਵਾਬ ਆਇਆ ਕਿ ਪ੍ਰਵਾਨਗੀ ਦੀ ਲੋੜ ਨਹੀਂ ਹੈ, ਪ੍ਰਵਾਨਗੀ ਕਿਉਂ ਚਾਹੀਦੀ ਹੈ? ਮਤਲਬ ਸਾਡੀ ਇੱਕ ਸਵਾਲ ਦੇ ਸ਼ਾਇਦ ਸੱਤ ਤੋਂ ਅੱਠ ਜਵਾਬ ਇਸ ਤਰੀਕੇ ਦੇ ਆ ਗਏ।
ਫਿਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਆਪ ਜੀ ਇੱਥੇ ਸੇਵਾ ਕਰ ਰਹੇ ਹੋ, ਜੋੜਿਆਂ ਦੀ ਸੇਵਾ ਕਰ ਰਹੇ ਹੋ, ਤੇ ਇਹ ਜਿਹੜਾ ਜਿੱਥੇ ਤੁਸੀਂ ਬੈਠੇ ਹੋ, ਇਹ ਪਿਛਲੀ ਉਹਦੀ ਬੈਕ ਸਾਈਡ ਜਿਹੜਾ ਸੀ ਇੱਕ ਪਿੰਡ ਵੱਲੋਂ ਗੇਟ ਸੀ, ਉਹਦਾ ਰਸਤਾ ਸੀ, ਉਹਦੀ ਲੈਫਟ ਸਾਈਡ ਵੀ ਜੋੜਾ ਘਰ ਲੱਗਾ ਹੋਇਆ ਸੀ ਪਿੰਡ ਮਾੜੀ ਕੰਬੋਕੇ ਔਰ ਮਾੜੀ ਉਦੋਕੇ ਦੇ, ਉਹਦੇ ਸਾਹਮਣੇ ਵੀ ਜਮਨ ਵਾਲੀ ਗਰਾਊਂਡ 'ਚ ਵੀ ਜੋੜਾ ਘਰ ਸੀ ਚੀਮੇ ਪਿੰਡ ਦਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਜੋੜਿਆਂ ਦੀ ਸੇਵਾ ਕਰਨੀ ਹੈ ਤਾਂ ਇਹਨੂੰ ਆਪਾਂ ਲੈ ਕੇ ਤੇ ਜੋੜੇ ਘਰ ਦੇ ਵਿੱਚ ਸੇਵਾ ਕਰਨੀ ਹੈ। ਉੱਥੋਂ ਫਿਰ ਉਹਨਾਂ ਦਾ ਰਿਐਕਸ਼ਨ ਜਵਾਬ ਇਹ ਆਇਆ ਕਿ ਇੱਥੇ ਕੀ ਪ੍ਰੋਬਲਮ ਹੈ, ਇੱਥੇ ਕਿਉਂ ਨਹੀਂ ਕਰ ਸਕਦਾ, ਇੱਥੇ ਕੀ ਹੈਗਾ। ਅਸੀਂ ਉਹਨਾਂ ਨੂੰ ਜਦੋਂ ਉਹਨਾਂ ਦੀ ਜਿਹੜੀ ਵਾਪਸੀ ਜਵਾਬ ਵੇਖੇ, ਉਸ ਟਾਈਮ ਸਾਡੇ ਜੋੜਾ ਘਰ ਦੇ ਪ੍ਰਬੰਧਕ ਸਰਦਾਰ ਜਸਵਿੰਦਰ ਸਿੰਘ ਜੀ ਜਿਹੜੇ ਸੀ ਉਸ ਟਾਈਮ ਆਪਣੇ ਜੋੜਾ ਘਰ ਦੇ ਵਿੱਚ ਬੈਠੇ ਸੀ, ਤੇ ਅਸੀਂ ਇਹਨਾਂ ਨੂੰ ਬੁਲਾਇਆ ਔਰ ਅਸੀਂ ਉਹ ਜਿਹੜੀ ਡਿਊਟੀ ਸੀ ਉਹ ਇਹਨਾਂ ਨੂੰ ਦੇ ਗਏ ਕਿ ਆਪ ਜੀ ਜਰਾ ਇਹਨਾਂ ਦੇ ਨਾਲ ਸੰਪਰਕ ਕਰੋ, ਔਰ ਅਸੀਂ ਉੱਥੋਂ ਅਗਲੇ ਪੜਾਅ ਨੂੰ ਚੱਲ ਪਏ। ਜਸਵਿੰਦਰ ਸਿੰਘ ਜੀ ਨੇ ਬੜੇ ਹੀ ਤਰੀਕੇ ਨਾਲ ਸਾਰੀ ਗੱਲ ਹੋਈ ਮੇਰੀ ਉਹਨਾਂ ਉਹਨਾਂ ਨੂੰ ਹਰ ਸਟੈਪ ਦੀ, ਹਰ ਜਗ੍ਹਾ ਦੀ, ਈਵਨ ਕਿ ਦੀਵਾਨ ਹਾਲ ਦੇ ਅਗਲੇ ਬੰਨੇ ਨਵਾਂ ਜੋੜਾ ਘਰ ਸਟਾਰਟ ਹੋਇਆ ਜੀ ਫਸਟ ਟਾਈਮ, ਉਹਦੇ ਵਿੱਚ ਵੀ ਜਗ੍ਹਾ ਦੇਣ ਦੀ ਗੱਲ ਕੀਤੀ ਗਈ, ਪਰ ਉਹਨਾਂ ਨੇ ਬਿਲਕੁਲ ਇਨਕਾਰ ਕਰਤਾ ਕਿ ਮੈਂ ਇਸ ਜਗ੍ਹਾ ਤੋਂ ਨਹੀਂ ਉੱਠਣਾ। ਜਦੋਂ ਅਸੀਂ ਵਾਪਸ ਉੱਥੋਂ ਵਾਪਸੀ ਕੀਤੀ ਹੈ, ਉਸ ਤੋਂ ਪਹਿਲਾਂ ਆਪਣੇ ਜਿਹੜਾ ਸਾਡਾ ਬੜਾ ਸਹਿਯੋਗ ਕਰ ਰਹੀ ਪ੍ਰਸ਼ਾਸਨ ਟੀਮ ਵੀ ਗਈ ਉੱਥੇ, ਮੈਂ ਵੀ ਗਿਆ ਉਹਨਾਂ ਦੇ ਨਾਲ, ਉਹਨਾਂ ਵੱਲੋਂ ਵੀ ਬੇਨਤੀ ਕੀਤੀ, ਪਰ ਉਹਨਾਂ ਨੇ ਕਿਹਾ ਜੀ ਮੈਂ ਇੱਥੋਂ ਨਹੀਂ ਉੱਠਣਾ। ਫਿਰ ਅਸੀਂ ਦੁਬਾਰਾ ਉਹਨਾਂ ਨੂੰ ਜਦੋਂ ਇਹ ਚੀਜ਼ ਕਹੀ ਕਿ ਆਪ ਜੀ ਥੋੜ੍ਹਾ ਜਿਹਾ ਇੱਥੋਂ ਸਾਈਡ ਕਰ ਦਈਏ, ਉਹਨਾਂ ਨੇ ਫਿਰ ਇਸ ਚੀਜ਼ ਨੂੰ ਐਕਸੈਪਟ ਨਹੀਂ ਕੀਤਾ। ਔਰ ਜਦੋਂ ਅਸੀਂ ਦੁਬਾਰਾ ਇਹ ਚੀਜ਼ ਸ਼ੁਰੂ ਕੀਤੀ ਤੇ ਉਹਨਾਂ ਦੀ ਜਿਹੜੀ eye contact and body language hand ਵਾਲੀ ਹੀ ਉਹਨਾਂ ਦੀ ਇੱਕ ਲੜਕੇ ਨੂੰ ਵੀਡੀਓ ਬਣਾਉਣ ਵਾਸਤੇ ਕਹਿ ਦਿੱਤਾ, ਔਰ ਇੱਕ ਨੇ ਉਸ ਫੋਟੋ ਨੂੰ ਚੁੱਕ ਕੇ ਬਾਬਾ ਜੀ ਦੀ, ਸੰਤ ਜਰਨੈਲ ਸਿੰਘ ਜੀ ਦੀ ਫੋਟੋ ਨੂੰ ਚੁੱਕ ਕੇ ਕਹਿ ਦਿੱਤਾ ਕਿ ਤੁਸੀਂ ਫੋਟੋਆਂ ਉਤਾਰ ਰਹੇ ਹੋ। ਅਸੀਂ ਬੜਾ ਕੰਟਰੋਲ ਕੀਤਾ ਉਸ ਬੱਚੇ ਨੂੰ ਕਿ ਬੱਚਾ ਇਹੋ ਜਿਹੀ ਗੱਲ ਨਹੀਂ ਹੈ, ਸੰਤਾਂ ਦੀ ਫੋਟੋ ਦੇ ਵਿੱਚ ਰੱਖ ਕੇ ਥੱਲੇ ਜੋੜੇ ਪਾਲਿਸ਼ ਕਰਦੇ ਹੋ, ਇਹ ਸਹੀ ਨਹੀਂ ਹੈ, ਤੁਸੀਂ ਥੋੜ੍ਹਾ ਜਿਹਾ ਇੱਥੋਂ ਸਾਈਡ ਹੋ ਜਾਓ, ਆਪਾਂ ਬੈਠ ਕੇ ਸਾਰੀ ਗੱਲ ਕਰਾਂਗੇ। ਪਰ ਉਹਨਾਂ ਨੇ ਇਸ ਚੀਜ਼ ਨੂੰ ਫਿਰ ਇਗਨੋਰ ਕਰ। ਫਿਰ ਮੈਂ ਉਸ ਟਾਈਮ ਤੋਂ ਬਾਅਦ ਇੰਸਪੈਕਟਰ ਪ੍ਰਧਾਨ ਸਾਹਿਬ ਨੂੰ ਲੈ ਕੇ ਅਸੀਂ ਆਪਣੇ ਆਫਿਸ ਬੈਠ ਗਏ। ਬਾਅਦ ਦੇ ਵਿੱਚ ਸਾਡੇ ਸਤਿਕਾਰਯੋਗ ਕਾਰ ਸੇਵਾ ਵਾਲੇ ਬਾਬਾ ਹਰਮਿੰਦਰ ਸਿੰਘ ਜੀ ਵੀ ਨਾਲ ਗਏ, ਸਾਡੇ ਹੋਰ ਪ੍ਰਬੰਧਕ ਗਏ, ਉਹਨਾਂ ਨੇ ਬਿਲਕੁਲ ਰੋਕ ਦਿੱਤਾ। ਅਗਲਾ ਪੁਆਇੰਟ ਆ ਗਿਆ ਕਿ ਅਸੀਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਤੁਸੀਂ ਕਿਸ ਜਗ੍ਹਾ ਤੋਂ ਆਏ ਹੋ, ਕਿੱਥੋਂ ਆਏ ਹੋ, ਕਿਉਂਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਉਹ ਚੀਜ਼ ਨੂੰ ਪੁੱਛਣਾ ਚਾਹਿਆ, ਪਰ ਉਹਨਾਂ ਨੇ ਸਾਨੂੰ ਜਵਾਬ ਨਹੀਂ ਦਿੱਤਾ। ਫਿਰ ਇੱਕ ਬੱਚਾ ਛੋਟਾ ਜਿਹਾ, ਉਹਨੇ ਜਵਾਬ ਦਿੱਤਾ ਕਿ ਅਸੀਂ ਦਿੱਲੀ ਵਾਲੇ ਬਾਬਿਆਂ ਨਾਲ ਆਏ ਹਾਂ, ਰੋਹ ਵਾਲੇ ਬਾਬਿਆਂ ਨਾਲ ਆਏ ਹਾਂ। ਅਸੀਂ ਇੱਕਦਮ ਸੰਪਰਕ ਕੀਤਾ ਉਹਨਾਂ ਨਾਲ, ਉਹਨਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਕਿ ਸਾਡੇ ਨਾਲ ਨਹੀਂ।
ਫਿਰ ਕੁਛ ਤਿੰਨ ਚਾਰ ਤਿੰਨ ਤਿੰਨ ਸਵਾ ਤਿੰਨ ਘੰਟੇ ਦੇ ਬਾਅਦ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨਤਮਸਤਕ ਹੋਣ ਆਏ ਜੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਉਹ ਸਾਡੇ ਕੋਲ ਆਫਿਸ ਆ ਗਏ ਔਰ ਪੰਦਰਾਂ ਵੀਹ ਮਿੰਟ ਬਾਅਦ ਨਾਲ ਹੀ ਉਹਨਾਂ ਦੇ ਨਾਲ ਇੱਕ ਸਤਿ ਸਤਿਕਾਰ ਕਮੇਟੀ ਦੇ ਸੱਤ ਅੱਠ ਨਿਹੰਗ ਸਿੰਘ ਆਏ ਜੀ। ਜਦੋਂ ਉਹ ਡਿਸਕਸ ਹੋਏ, ਇੱਥੇ ਸਾਰੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਅਸੀਂ ਆਪਣੀ ਸਾਰੀ ਉਹਨਾਂ ਨੂੰ ਜੋ ਵੀ ਸੀ ਸਵੇਰ ਦੀ ਜਿਸ ਤਰੀਕੇ ਨਾਲ ਆਪ ਜੀ ਨਾਲ ਡਿਸਕਸ ਹੋ ਰਹੀ ਹੈ ਸਾਰੀ ਦੱਸੀ ਉਹਨਾਂ ਨੂੰ, ਅਤੇ ਫਿਰ ਉਹਨਾਂ ਨੇ ਇਹਨੂੰ ਇਸ ਚੀਜ਼ ਨੂੰ ਐਕਸੈਪਟ ਕਰਾ ਤਾ, ਮੰਨ ਲਿਆ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਿਹੜਾ ਜੋੜੇ ਘਰ ਦੇ ਵਿੱਚ ਲਾ ਲਓ ਜੀ, ਕੋਈ ਗੱਲ ਨਹੀਂ ਹੈ, ਜਿੱਦਾਂ ਪ੍ਰਬੰਧ ਚੱਲਣ ਦਾ, ਜੋ ਵੀ ਉਹਨਾਂ ਨੇ ਸਾਨੂੰ ਵੀ ਉਹਨਾਂ ਨੂੰ ਵੀ ਸੈਟਿਸਫਾਈ ਕਰਤਾ। ਉਹ ਦੋਨਾਂ ਧਿਰਾਂ ਵੱਲੋਂ ਐਕਸੈਪਟੇਸ਼ਨ ਹੋ ਗਈ, ਪ੍ਰਵਾਨਗੀ ਦੇ ਦਿੱਤੀ ਗਈ ਸਤਿਕਾਰ ਕਮੇਟੀ ਵੱਲੋਂ ਔਰ ਭਾਈ ਮਨਜੀਤ ਸਾਹਿਬ ਵੱਲੋਂ ਇਹ ਲੈ ਕੇ ਪ੍ਰਵਾਨਗੀ ਦਿੱਤੀ ਗਈ। ਉਹਨਾਂ ਨੇ ਗਰੰਟੀ ਵੀ ਲਈ ਵੀ ਅਸੀਂ ਜ਼ਿੰਮੇਵਾਰ ਹਾਂ ਇਹਨਾਂ ਨੂੰ ਸੇਵਾ ਕਰਨ ਤੋਂ। ਉਹ ਫਿਰ ਜਿੱਥੇ ਉਸ ਦਿਨ ਦੇ ਲਾ ਕੇ ਚਲੇ ਗਏ ਨੇ ਉਹਨਾਂ ਦਾ ਸਟਾਲ ਜਾਂ ਤੰਬੂ, ਉਹ ਸੇਮ ਅੱਜ ਵੀ ਤੁਸੀਂ ਦੇਖ ਸਕਦੇ ਹੋ ਜੀ ਉੱਥੇ। ਪਰ ਉਹਦੇ ਬਾਅਦ ਦੇ ਵਿੱਚ ਕੋਈ ਵੀ ਸਾਡਾ ਮੈਂਬਰ ਸਾਹਿਬ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਨੇ ਜਾ ਕੇ ਉਹਨਾਂ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਸੰਪਰਕ ਨਹੀਂ ਕੀਤਾ।
ਤੇ ਜਿਹੜਾ ਸਰ ਇੱਕ ਵਿਵਾਦ ਹੁੰਦਾ ਹੈ ਕਿ ਫੋਟੋ ਤੇ ਲੋਕ ਟਿੱਪਣੀਆਂ ਕਰਨ ਦੇ ਨੇ ਕਿ ਜਿਹੜੇ ਮੈਨੇਜਰ ਸਾਹਿਬ ਵੱਲੋਂ ਜਾਂ ਜਿਹੜੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਨੂੰ ਫੋਟੋ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ।
ਨਹੀਂ, ਇਹ ਸਰਾਸਰ ਗਲਤ ਹੈ।
ਜੋ ਵੀਡੀਓ 'ਚ ਇੱਕ ਦਿਸ ਰਿਹਾ ਨਾ, ਜਿਵੇਂ ਮੰਨ ਲਓ ਫੋਟੋ ਚੁੱਕ ਕੇ ਪਾਸੇ ਕੀਤੀ ਗਈ, ਉਸ ਸੰਬੰਧੀ ਵਿਵਾਦ ਦੀ ਤੁਹਾਡਾ ਕੀ?
ਨਹੀਂ, ਉਹ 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 ਵੇਖੋ ਜੀ, ਉਸ ਚੀਜ਼ ਨੂੰ ਤੁਸੀਂ ਵੀ ਜਾ ਕੇ ਦੱਸੋ ਕਿ ਜੋੜੇ ਸਿਲਾਈ ਕਰ ਰਹੇ ਨੇ ਔਰ ਉੱਥੇ ਜੋੜੇ ਜੋ ਵੀ ਉਹਨਾਂ ਦਾ ਜੋੜਿਆਂ ਦੇ ਵਿੱਚ ਉਹਨਾਂ ਨੇ ਸੰਤਾਂ ਦੀਆਂ ਫੋਟੋਆਂ ਲਾਈਆਂ ਨੇ। ਅਸੀਂ ਕਿਹਾ ਹੈ ਕਿ ਸੰਤਾਂ ਦੀਆਂ ਫੋਟੋਆਂ ਜੋੜਿਆਂ 'ਚ ਨਾ ਲਾਓ, ਇਹ ਵੀ ਇੱਕ ਚੀਜ਼ ਅਸੀਂ ਸਾਡੇ ਵੱਲੋਂ ਕਹੀ ਗਈ।
ਹੁਣ ਤੁਹਾਡਾ ਕਹਿਣ ਦਾ ਕੀ ਭਾਵ ਹੈ ਕਿ ਤੁਹਾਡੇ ਵੱਲੋਂ ਐਸਾ ਕੋਈ ਵੀ ਕੰਮ ਨਹੀਂ ਕੀਤਾ ਗਿਆ ਜਿਹਦੇ ਨਾਲ ਵਿਵਾਦ ਪੈਦਾ?
ਬਿਲਕੁਲ ਕੋਈ ਕੰਮ ਨਹੀਂ ਕੀਤਾ ਗਿਆ, ਇੱਕ ਵਿਵਾਦ ਬਣਾਇਆ ਜਾ ਰਿਹਾ, ਪ੍ਰਬੰਧ ਨੂੰ ਫੇਲ ਕਰਨ ਦਾ ਤਰੀਕਾ ਬਣਾਇਆ ਜਾ ਰਿਹਾ ਉਹਨਾਂ ਵੱਲੋਂ।
ਸੋਸ਼ਲ ਮੀਡੀਆ ਤੇ ਜਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਪੋਸਟਾਂ ਪਾ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈ, ਇਹ ਸਾਰਾ ਕੁਝ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਹੈ ਔਰ ਇੱਥੇ ਸੰਤਾਂ ਦੀ ਕਿਸੇ ਟਾਈਮ ਹਾਜ਼ਰੀ ਵੀ ਰਹੀ ਹੈ ਜੀ ਜਦੋਂ ਇਹ ਸ਼ੁਰੂ ਹੋਇਆ ਸੀ। ਅਤੇ ਇਹ ਪ੍ਰਬੰਧਕ ਅੱਜ ਅੱਜ ਵੀ ਜੇ ਤੁਸੀਂ ਕਹੋ ਫੋਟੋ ਦੀ ਗੱਲ ਹੈ ਤੇ ਲੰਗ ਲੰਗਰ ਹਾਲ 'ਤੇ ਜਾ ਜਾ ਕੇ ਦੇਖ ਲਓ, ਜਾਂ ਜਿੰਨੇ ਵੀ ਲੰਗਰਾਂ ਦੇ ਵੱਲੋਂ ਲੰਗਰ ਲੱਗੇ ਹੋਏ ਨੇ ਉੱਥੇ ਜਿੱਥੇ ਜਿੱਥੇ ਫੋਟੋ ਲੱਗੀ ਹੋਈ, ਜਸਵੰਤ ਸਿੰਘ ਖਾਲੜਾ ਦੀ ਫੋਟੋ ਲੱਗੀ ਖਾਲੜੇ ਵਾਲੇ ਲੰਗਰ ਦੇ ਵਿੱਚ, ਕੋਈ ਆਣ ਕੇ ਸਾਨੂੰ ਕਹਿ ਦੇ ਜੀ ਕਿਸੇ ਵੀ ਲੰਗਰ ਵੱਲੋਂ, ਕਿਸੇ ਨਗਰ ਵੱਲੋਂ। ਹਾਂ, ਦੂਸਰੀ ਚੀਜ਼ ਹੋਰ ਦੇਖੋ, ਇਸ ਲਾਈਨ ਦੇ ਵਿੱਚ ਸੰਤਾਂ ਦੀਆਂ ਫੋਟੋਆਂ ਵੀ ਕਰੀਆਂ, ਕੋਈ ਦੁਕਾਨਦਾਰ ਆਣ ਕੇ ਇਹ ਚੀਜ਼ ਕਹਿ ਦੇ, ਇਹੋ ਜਿਹਾ ਕੁਛ ਨਹੀਂ ਹੈ, ਇਹ ਗਲਤ ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰ?
ਮੈਂ ਇੱਕ ਹੋਰ ਆਪ ਜੀ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀਡੀਓ ਪਾਈ ਗਈ ਜਾਂ ਵਾਇਰਲ ਕੀਤੀ ਗਈ ਹੈ, ਇਹ ਬੜੀ ਤੋੜ ਮਰੋੜ ਕੇ ਪਾਈ ਗਈ ਹੈ। ਇਹਦੇ ਵਿੱਚ ਜੋ ਰਿਐਲਿਟੀ ਹੀ, ਜੋ ਸੱਚਾਈ ਹੀ, ਉਹ ਸਾਹਮਣੇ ਨਹੀਂ ਆਈ।
ਇਹ ਜਿਹੜੀ ਇਹ ਵੀਡੀਓ ਵਾਇਰਲ ਤਾਂ ਹੋ ਰਹੀ ਹੈ, ਜਿਹਦੇ 'ਚ ਫੋਟੋ ਵੀ ਉਤਾਰੀ ਜਾ ਰਹੀ ਹੈ, ਜਿੱਦਾਂ ਕੀ ਕਹਿਣਾ ਕੋਈ ਚਾਹੁੰਦੇ ਜਿਨ੍ਹਾਂ ਲੋਕਾਂ ਨੂੰ ਠੇਸ ਪਹੁੰਚੀ ਹੈ?
ਦੇਖੋ, ਫੋਟੋ ਦੀ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਇਹ ਸੰਤਾਂ ਦੀ ਹੀ ਦੇਣ ਹੀ, ਜਦੋਂ ਸ਼ੁਰੂ ਹੋਇਆ ਉਹਨਾਂ ਨੇ ਹੀ ਆ ਕੇ ਇੱਥੋਂ ਜਿਹੜੀ ਸੇਵਾ ਚਲਾਈ ਸੀ। ਜੇ ਸ- ਸੰਗਤ ਦੇ ਅ, ਮਨ ਦੇ ਵਿੱਚ ਅੱਜ ਵੀ ਕੋਈ ਕਿਸੇ ਤਰ੍ਹਾਂ ਦੀ ਅ, ਠੇਸ ਹੈ ਤਾਂ ਅਸੀਂ ਅ, ਸਮੂਹ ਹੀ ਕਮੇਟੀ ਵੱਲੋਂ, ਆਪਣੇ ਵੱਲੋਂ ਅਸੀਂ ਇਸ ਚੀਜ਼ ਦੀ ਮਾਫੀ ਵੀ ਮੰਗਦੇ ਹਾਂ। ਔਰ ਜੇ ਉਹਨਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਹੋਰ ਵੀ ਕੋਈ ਸਵਾਲ ਹੈ ਤੇ ਕੋਈ ਮਤਲਬ ਜਿਸ ਟਾਈਮ ਮਰਜ਼ੀ ਵੀ ਅ, ਸਾਡੇ ਕੋਲ ਆ ਕੇ ਕਿਸੇ ਤਰ੍ਹਾਂ ਦਾ ਵੀ ਉਹ ਸੰਪਰਕ ਕਰ ਸਕਦੇ।